ਆ ਇੱਕ ਨਵਾਂ ਟਿੱਡੀ ਦਲ ਜਿਹਾ ਜੰਮ ਪਿਆ, ਜਿਨ੍ਹਾਂ ਨੇ ਹੁਣ ਅੰਮ੍ਰਿਤਸਰ ਦੇ ਵਿੱਚ ਕਹਿੰਦੇ ਵੀ ਅਸੀਂ ਉੱਥੇ ਮੇਲਾ ਕਰਨਾ, ਕੋਈ ਇਕੱਠ ਕਰਨਾ। ਨਾ ਉਹ ਜਨਾਨੀਆਂ ਤੇ ਨਾ ਉਹ ਬੰਦੇ, ਤੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਔਰ ਸਿੱਖਾਂ ਦੇ ਸਿਰ ਦੇ ਉੱਤੇ ਚੜ੍ਹ ਕੇ ਨੱਚਣ ਲੱਗੇ ਨੇ। ਅੰਮ੍ਰਿਤਸਰ ਸ਼ਹਿਰ ਜਿਹੜਾ ਉਹਨਾਂ ਨੇ ਚੁਣ ਲਿਆ ਕਿ ਅਸੀਂ ਜੀ ਉੱਥੇ ਮੇਲਾ ਕਰਨਾ, ਜਿਹਨੂੰ ਅੰਗਰੇਜ਼ੀ ਵਿੱਚ ਸਿੱਧੇ ਲਫ਼ਜ਼ਾਂ 'ਚ ਕਹਿੰਦੇ ਗੇ। ਉਹਦੇ ਵਿੱਚ ਘੱਟੋ ਘੱਟ ਨਹੀਂ ਤਾਂ ਤੀਹ ਪਰਸੈਂਟ ਪੈਸੇ ਦੇ ਕੇ ਬੰਦੇ ਵਿੱਚ ਵਾੜੇ ਹੋਏ ਨੇ, ਦਾੜੀਆਂ ਵਾਲੇ ਤੇ ਪੱਗਾਂ ਵਾਲੇ। ਉਹ ਹੈ ਠੀਕ ਨੇ, ਪਰ ਉਹਨਾਂ ਕੋਲੋਂ ਇੱਕ ਡਰਾਮਾ ਕਰਾਉਣ ਲੱਗੇ ਨੇ, ਕਿਉਂਕਿ ਇੱਕ ਵੱਡੀ ਫਲੈਕਸ ਲੱਗੀ ਹੋਈ ਹੈ। ਇਹ ਫਿਕਰ ਕਰਿਓ, ਤੁਹਾਡੇ ਲਈ ਖਤਰੇ ਦੀਆਂ ਘੰਟੀਆਂ ਵੱਜ ਰਹੀਆਂ ਨੇ, ਖਤਰੇ ਦੀਆਂ ਘੰਟੀਆਂ। ਫਿਕਰ ਪਤਾ ਕਿਹੜੀ ਗੱਲ ਦਾ? ਫਿਕਰ ਇਸ ਗੱਲ ਦਾ ਕਿ ਉਹਨਾਂ ਨੇ ਉੱਥੇ ਇੱਕ ਵੱਡਾ ਬੋਰਡ ਲਾਇਆ ਤੇ ਉਸ ਵੱਡੇ ਬੋਰਡ ਦੇ ਉੱਤੇ ਪੱਗਾਂ ਵਾਲੇ ਮੁੰਡਿਆਂ ਦੀਆਂ ਫੋਟੋਆਂ ਲੱਗੀਆਂ ਤੇ ਨਾਲ ਲਿਖਿਆ ਪਤਾ ਕੀ ਆ? ਕਹਿੰਦੇ ਉਹ ਸਰਦਾਰ ਵੀ ਗੇ ਹੁੰਦੇ ਨੇ। ਇਹ ਮਰਦਾਂ ਦੀ ਕੌਮ ਸੀ, ਇਹਨੇ ਖੰਡੇ ਦੀ ਧਾਰ ਵਿੱਚੋਂ ਜਨਮ ਲਿਆ। ਬਾਜਾਂ ਵਾਲੇ ਬਾਪੂ ਨੇ ਆਪਣਾ ਸਾਰਾ ਸਰਵੰਸ ਤੁਹਾਡੇ ਉੱਪਰ ਦੀ ਲੁਟਾ ਕੇ ਇਹ ਗੱਲ ਕਹੀ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਸੋ ਗਰੀਬ
ਕਰੋੜ ਪਏ।
ਇਹਨਾਂ ਉਤੋਂ ਦੀ ਨਹੀਂ ਸੀ ਪੰਥ ਬਣਿਆ। ਖੰਡੇ ਦੀਆਂ ਧਾਰਾਂ ਉੱਤੇ ਨੱਚਣ ਵਾਲੀ ਕੌਮ ਅੱਜ ਕਿੱਦਾਂ ਦੇ ਬੱਚੇ ਪੈਦਾ ਹੋਣ ਲੱਗਾ ਸਾਡੇ ਘਰਾਂ 'ਚ। ਇਸ ਗੱਲ ਦੇ ਉੱਤੇ ਫਿਕਰ ਕਰਿਆ ਕਰੋ। ਜੰਮਦੇ ਬੱਚੇ ਦੇ ਆਪਾਂ ਮਿੱਠਾ ਵੰਡਣਾ ਸ਼ੁਰੂ ਕਰ ਦਿੰਦੇ ਹੋ, ਪਹਿਲਾਂ ਵੇਖਿਆ ਕਰੋ ਬੱਚੇ ਦੀ ਆਉਣ ਵਾਲੇ ਸਮੇਂ 'ਚ ਕਰਤੂਤ ਕੀ ਹੋਣੀ ਹੈ। ਅੱਜ ਇਹ ਫਿਕਰ ਬਣ ਗਿਆ ਸਾਡੇ ਵਾਸਤੇ। ਅਸੀਂ ਮਰਦਾਂ ਦੀ ਔਲਾਦ ਸੀ, ਅਸੀਂ ਬਾਜਾਂ ਵਾਲੇ ਬਾਪੂ ਦਾ ਪੰਥ ਸੀ। ਅੱਜ ਕਿਹੜੀ ਲਾਈਨ ਵਿੱਚ ਆਣ ਕੇ ਖੜ ਗਏ ਬਾਈ? ਔਰ ਕਿਤੇ ਨਾ ਕਿਤੇ ਮੈਂ ਫਿਰ ਇਹ ਸੋਚਦਾ ਹੁੰਨਾ ਨਾ ਜੀ, ਜੇ ਤੇ ਇਹ ਬੱਚੇ ਮੰਗੇ ਹੁੰਦੇ ਆਪਾਂ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ, ਤਾਂ ਉਹ ਹੁੰਦੇ ਮਰਦਾ। ਤੇ ਜੇ ਮਲੰਗਾਂ ਦੇ ਡੇਰਿਆਂ ਤੇ ਜਾ ਕੇ ਧੀਆਂ ਪੁੱਤ ਮੰਗਦੇ ਹੋ, ਫਿਰ ਐਦਾਂ ਦੇ ਨਚਾਰ ਜਿਹਾ ਨਿਕਲਦੇ ਹੁੰਦੇ ਜਿੱਦਾਂ ਦਾ ਮੇਲਾ ਲੱਗਣਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਥੇ ਜਾ ਕੇ ਅਰਦਾਸ ਕਰਨੀ ਹੈ। ਬੜਾ ਫਖਰ ਦੇ ਨਾਲ ਕਹਿੰਦੇ ਸਾਨੂੰ ਜੀ ਫਲਾਨੇ ਥਾਂ ਤੋਂ ਪੁੱਤ ਮਿਲਿਆ, ਸਾਨੂੰ ਫਲਾਨੇ ਥਾਂ ਤੋਂ ਪੁੱਤ ਮਿਲਿਆ। ਤੇ ਜਦੋਂ ਇੰਨੀ ਕੁ ਉਮਰ ਦਾ ਹੁੰਦਾ, ਹੁਣ ਵੇਖਿਆ ਕਰੋ ਵੀ ਉਹਦੇ ਲੱਛਣ ਕੀ ਨੇ ਤੇ ਉਹ ਕਰਨ ਕੀ ਲੱਗਾ। ਅੱਜ ਅੱਧੇ ਪੰਥ ਦਾ ਧਿਆਨ ਤੇ ਇਧਰਲੇ ਪਾਸੇ ਹੀ ਹੈ ਕਿ ਜੇ ਉਹਨਾਂ ਨੇ ਉਧਰ ਦਰਬਾਰ ਸਾਹਿਬ ਦੇ ਵਿੱਚ ਇਕੱਠ ਕਰਕੇ ਆਪਣਾ ਮੇਲਾ ਜਾਂ ਬਣਾ ਲਿਆ, ਅਸੀਂ ਤਾਂ ਮੂੰਹ ਵਿਖਾਲਣ ਜੋਗੇ ਨਹੀਂ ਕਿਸੇ ਨੂੰ। ਅਸੀਂ ਤੇ ਇੱਥੇ ਟੈਂਕ ਚੜ੍ਹ ਕੇ ਆਏ ਤੇ ਟੈਂਕਾਂ ਦੇ ਮੂੰਹ ਮੋੜਦੇ ਰਹੇ, ਇੱਥੇ ਆਰਮੀ ਚੜ੍ਹ ਕੇ ਆਈ ਤੇ ਆਰਮੀ ਦੇ ਮੂੰਹ ਮੋੜਦੇ ਰਹੇ। ਹੁਣ ਇਹ ਸਾਡੇ ਸਿਰ ਤੇ ਚੜ੍ਹ ਕੇ ਨੱਚਣ ਲੱਗੇ ਨੇ। ਤੁਹਾਨੂੰ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨੀ ਪਵੇਗੀ। ਕਦੇ ਅਸੀਂ ਪੁੱਤ ਜੰਮਦੇ ਸੀ, ਪੁੱਤ ਕਬੱਡੀ ਖੇਡਦਾ ਸੀ। ਕਦੇ ਪੁੱਤ ਜੰਮਿਆ ਸੀ, ਪਹਾੜ ਜਿੱਡੀ ਛਾਤੀ ਤੇ ਪੁੱਤ ਘੁਲਦਾ ਹੁੰਦਾ ਸੀ। ਕਦੇ ਪੁੱਤ ਪੱਥਰ ਚੱਕਦਾ ਹੁੰਦਾ ਸੀ, ਕਦੇ ਮੂੰਗਲੇ ਫੇਰਦਾ ਹੁੰਦਾ ਸੀ। ਆਹ ਕਿਹੜੇ ਪੁੱਤ ਜੰਮ ਕੇ ਰੱਖ ਦਿੱਤੇ ਜਿਹੜੇ ਲੱਕ ਹਿਲਾ ਲਾ ਕੇ ਲੋਕਾਂ ਦੇ ਸਾਹਮਣੇ ਨਚਾਰ ਬਣੇ ਫਿਰਦੇ ਨੇ।
ਸਾਡੀ ਆਉਣ ਵਾਲੀ ਨਸਲ ਕੀ ਹੈ ਪੰਜਾਬ ਦੇ ਵਿੱਚ? ਅੱਗੇ ਤੇ ਕਦੇ ਇਦਾਂ ਦਾ ਨਹੀਂ ਸੁਣਿਆ, ਕੋਈ ਇੱਕ ਅੱਧਾ ਹੋਊਗਾ ਇਲਾਕੇ ਵਿੱਚ, ਇੱਕ ਅੱਧਾ ਇਲਾਕੇ ਵਿੱਚ। ਇਹ ਤੇ ਪਤਾ ਨਹੀਂ ਕਿੱਥੋਂ ਟਿੱਡੀ ਦਲ ਇਕੱਠਾ ਹੋ ਗਿਆ ਇੰਨਾ। ਹੁਣ ਇਹ ਨਹੀਂ ਪਤਾ ਇਹਦੇ ਵਿੱਚ ਅਸਲ ਕਿਹੜੇ ਤੇ ਨਕਲ ਕਿਹੜੇ ਵਾਲੇ ਆ। ਪੰਥ ਸਾਡਾ ਊਂ ਖਿਲ ਰਿਹਾ, ਪਤਰਿਆ ਫਿਰਦਾ, ਸਾਡੇ ਤੇ ਹੋਰ ਹੀ ਮੁੱਦੇ ਨਹੀਂ ਸਾਂਭ ਹੁੰਦੇ। ਨਾ ਸਾਡੇ ਕੋਲੋਂ ਕਿਸਾਨੀ ਵਾਲਾ ਮੁੱਦਾ ਸਾਡੇ ਕਲਾਵੇ 'ਚ ਆਇਆ, ਨਾ ਸਾਡੇ ਪੰਥ ਵਾਲਾ ਮੁੱਦਾ ਹਾਲੇ ਕਲਾਵੇ ਵਿੱਚ ਆਇਆ, ਤੇ ਇਹ ਨਵੀਂ ਇੱਕ ਪਾਸੋਂ ਚਿੰਜੜੀ ਛੇੜ ਕੇ ਬਹਿ ਗਏ। ਮੈਂ ਉਹਨਾਂ ਮਾਪਿਆਂ ਨੂੰ ਵੀ ਇੱਕ ਬੇਨਤੀ ਕਰਨ ਲੱਗਾ ਕਿ ਜੇ ਇਹ ਹੁਣ ਜਾਮੀ ਲਏ ਆ ਨਾ, ਤਾਂ ਇਹਨਾਂ ਦੇ ਉੱਤੇ ਧਿਆਨ ਰੱਖਿਆ ਕਰੋ। ਖਾਸ ਕਰਕੇ ਮੇਰੀਓ ਭੈਣੋ, ਹੁਣ ਤੁਸੀਂ ਵੀ ਸੁਣਿਓ, ਰੱਬ ਨਾ ਕਰੇ ਕਿਸੇ ਦੇ ਘਰ 'ਚ ਇਹੋ ਜਿਹਾ ਪੁੱਤ ਪੈਦਾ ਹੋਵੇ ਜਿਹੜਾ ਨਾ ਜਨਾਨਿਆਂ ਵਿੱਚ ਤੇ ਨਾ ਮਰਦਾਂ ਵਿੱਚ ਆ। ਇਹ ਨਤੀਜਾ ਤੁਹਾਡੇ ਮੋਬਾਈਲ ਦੇ ਉੱਤੇ ਵੀਡੀਓ ਵੇਖਣ ਦਾ ਹੈ। ਜੇ ਕੁੱਖ ਵਿੱਚ ਬੱਚਾ ਪਲਦਾ ਹੁੰਦਾ ਤੇ ਮਾਂ ਕਰਦੀ ਹੁੰਦੀ ਕਿਤੇ ਚੌਪਾਈ ਸਾਹਿਬ ਦਾ ਪਾਠ, ਕਿਤੇ ਕਰਦੀ ਹੁੰਦੀ ਜਪਜੀ ਸਾਹਿਬ ਦਾ ਪਾਠ, ਤੇ ਬੱਚਾ ਸਰਦਾਰ ਹੁੰਦਾ ਤੇ ਮਰਦਾਂ ਦੀ ਕੌਮ ਬਣ ਜਾਣੀ ਸੀ, ਮਰਦਾਂ ਦੀ ਕੌਮ। ਤੇ ਜਿੱਦਾਂ ਦੀਆਂ ਰੀਲਾਂ ਤੁਸੀਂ ਵੇਖੀ ਜਾਂਦੇ ਹੋ, ਜਿੱਦਾਂ ਦੇ ਡਰਾਮੇ ਤੁਸੀਂ ਵੇਖੀ ਜਾਂਦੇ ਹੋ, ਨੰਗ ਧੜੰਗੇ ਡਰਾਮੇ ਵੇਖੀ ਜਾਂਦੇ ਹੋ ਜਿੱਦਾਂ ਦੇ ਫੋਨਾਂ ਦੇ ਉੱਤੇ, ਉਦਾਂ ਦੇ ਤੁਹਾਡੇ ਗਾਂ ਇਹ ਨਸਲ ਪੈਦਾ ਹੋਣ ਲੱਗ ਗਈ। ਮੈਂ ਤੇ ਇਹਨੂੰ ਨਸਲ ਹੀ ਕਵਾਂਗਾ, ਕਿਉਂਕਿ ਮਰਦਾਂ ਦੀ ਕੌਮ ਤੇ ਬਾਜਾਂ ਵਾਲੇ ਬਾਪੂ ਨੇ ਸਾਜੀ ਸੀ। ਮਾਪੇ ਕੀ ਮਾਣ ਕਰਦੇ ਹੋਣਗੇ ਉਹਨਾਂ ਦੇ ਉੱਤੇ, ਕੀ ਮਾਣ ਕਰਨਗੇ? ਅਸੀਂ ਧੀਆਂ ਪੁੱਤ ਵਿਆਹੁਨੇ ਆ, ਜੇ ਧੀ ਪੈਦਾ ਹੋਈ ਤੇ ਪੁੱਤ ਦੀ ਭਾਲ ਕਰਦੇ ਆ, ਤੇ ਜੇ ਪੁੱਤ ਵਿਆਹੁਣਾ ਤੇ ਸੋਹਣੀ ਨੂੰਹ ਦੀ ਭਾਲ ਕਰਦੇ ਆ। ਇਹਨਾਂ ਲਈ ਕਿਹੜੀ ਚੀਜ਼ ਦੀ ਭਾਲ ਕਰੀਏ ਭਾਈ? ਮਾਫ ਕਰਨਾ, ਇਹ ਪੰਥ ਵਾਸਤੇ ਬੜਾ ਵੱਡਾ ਇੱਕ ਮਸਲਾ ਹੈ, ਬੜਾ ਵੱਡਾ ਮਸਲਾ। ਇਹਨਾਂ ਨੇ ਮੇਲਾ ਕਰਨਾ ਸੀ, ਦਿੱਲੀ ਕਰ ਲੈਂਦੇ, ਮੋਦੀ ਦੇ ਘਰ ਮੂਹਰੇ ਕਰ ਲੈਂਦੇ। ਇਹਨਾਂ ਨੇ ਕੋਈ ਮੇਲਾ ਕਰਨਾ ਚੰਡੀਗੜ੍ਹ ਵਿੱਚ ਕਰ ਲੈਂਦੇ, ਕਿਸੇ ਲੀਡਰ ਦੇ ਘਰ ਦੇ ਮੂਹਰੇ ਕਰ ਲੈਂਦੇ। ਜੇ ਇਹਨਾਂ ਨੂੰ ਕੋਈ ਹੱਕ ਤੇ ਆਲਰੇਡੀ ਸਾਰਿਆਂ ਨੂੰ ਹੀ ਆ, ਤੇ ਜੇ ਕੋਈ ਇਹਨਾਂ ਨੇ ਆਪਣੀ ਮੰਗ ਰੱਖਣੀ, ਕੋਈ ਆਪਣਾ ਮੁੱਖ ਮੰਤਰੀ ਜਾਂ ਆਪਣਾ ਐਮਐਲਏ ਚਾਹੁੰਦਾ, ਤਾਂ ਕਿਸੇ ਲੀਡਰ ਦੇ ਘਰ ਦੇ ਮੂਹਰੇ ਜਾ ਕੇ ਮੇਲਾ ਕਰਨ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਇਹੋ ਜਿਹੇ ਮੇਲੇ ਨਾ ਕਦੇ ਹੋਏ ਤੇ ਨਾ ਕਦੇ ਹੋਣ ਦਿੱਤੇ ਜਾਣਗੇ, ਸਿਰਫ ਸਿੱਖਾਂ ਨੂੰ ਚੜਾਉਣ ਦੇ ਮਾਰੇ। ਕਦੇ ਨਿਰੰਕਾਰੀ ਸਾਧ ਉੱਥੇ ਉੱਨੀ ਸੌ ਅਠੱਤਰ ਦੀ ਵਿਸਾਖੀ ਤਿਆਰ ਕਰਦਾ ਸੀ। ਇਹ ਸਿੱਖਾਂ ਦੇ ਸਿਰ ਦੇ ਉੱਤੇ ਚੜ੍ਹ ਕੇ ਨੱਚਣ ਲੱਗਾ ਟਿੱਡੀ ਦਲ। ਸਿੱਖੋ, ਜਾਗਣਾ ਪਊਗਾ ਤੁਹਾਨੂੰ। ਮੈਂ ਇੱਕ ਗੱਲ ਹੋਰ ਆਖਾਂ ਜੀ, ਦੋ ਗੱਲਾਂ ਦਾ ਖਹਿੜਾ ਤੁਹਾਨੂੰ ਛੱਡਣਾ ਪਊਗਾ, ਕਿਉਂਕਿ ਹੁਣ ਸਾਡਾ ਤਾਂ ਇਤਿਹਾਸ ਆਹੀ ਰਹਿ ਗਿਆ ਦੱਸਣ ਦਾ। ਜਿਹੜੀਆਂ ਬਾਤਾਂ ਕਦੇ ਅਸੀਂ ਪਾਉਂਦੇ ਹੁੰਦੇ ਸੀ, ਅਸੀਂ ਮਰਦਾਂ ਦੀ ਗੱਲ ਕਰਦੇ ਹੁੰਦੇ ਤੇ ਮਰਦ ਰਹੂਗਾ ਕੋਈ ਤਾਂ ਗਾਂਹ ਮਰਦਾਂ ਦੀ ਗੱਲ ਸੁਣਾਵਾਂਗੇ। ਦੋ ਗੱਲਾਂ ਦਾ ਪਿੱਛਾ ਖਹਿੜਾ ਤੁਹਾਨੂੰ ਛੱਡਣਾ ਪਊਗਾ, ਇੱਕ ਚੱਲ ਹੋਊ ਤੇ ਸਾਨੂੰ ਕੀ। ਇਹ ਦੋ ਚੀਜ਼ਾਂ ਤੁਹਾਨੂੰ ਛੱਡਣੀਆਂ ਪੈਣਗੀਆਂ। ਵੀ ਚੱਲ ਹੋਊ ਆਪਾਂ ਕੀ ਲੈਣਾ, ਕਿਉਂ ਨਹੀਂ ਵੀ ਤੁਹਾਨੂੰ ਕਿਉਂ ਨਹੀਂ, ਸਾਨੂੰ ਕੀ ਤੁਹਾਨੂੰ ਕਿਉਂ ਨਹੀਂ? ਤੁਸੀਂ ਪੰਜਾਬ ਦਾ ਹਿੱਸਾ ਨਹੀਂ, ਤੁਸੀਂ ਪੰਥ ਦਾ ਹਿੱਸਾ ਨਹੀਂ, ਤੁਸੀਂ ਸਿੱਖੀ ਦਾ ਹਿੱਸਾ ਨਹੀਂ, ਤੇ ਸਾਨੂੰ ਕਿਉਂ ਨਹੀਂ? ਸਭ ਤੋਂ ਵੱਧ ਤਾਂ ਪਹਿਲਾਂ ਸਾਨੂੰ ਹੈ।
ਕਿ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਜਾਂਦੇ ਸਾਂ ਤੇ ਉੱਥੇ ਜਾ ਕੇ ਨਤਮਸਤਕ ਹੁੰਦੇ ਸੀ। ਅਸੀਂ ਆਪਣੇ ਬੱਚਿਆਂ ਨੂੰ ਦੱਸ ਦੋ, ਇੱਥੇ ਏਡੀਆਂ ਏਡੀਆਂ ਬਖਸ਼ਿਸ਼ਾਂ ਹੋਈਆਂ, ਇੱਥੇ ਅਬਦਾਲੀ ਚੜ੍ਹ ਕੇ ਆ, ਅਸੀਂ ਮੂੰਹ ਮੋੜਵਾਂ ਜਵਾਬ ਦਿੱਤਾ। ਇੱਥੇ ਜਨਰਲ ਅਡਵਾਇਰ ਨੇ ਗੋਲੀਆਂ ਦੇ ਮੀਂਹ ਵਰਾਏ, ਅਸੀਂ ਲੰਡਨ ਵਿੱਚ ਜਾ ਕੇ ਢਾਹ ਲਿਆ। ਇੱਥੇ ਉੱਨੀ ਸੌ ਚੁਰਾਸੀ ਵਿੱਚ ਟੈਂਕ ਚੜ੍ਹ ਕੇ ਆਏ, ਬਹੱਤਰ ਘੰਟੇ ਬਾਬਾ ਜਰਨੈਲ ਸਿੰਘ ਦੇ ਸਿੰਘਾਂ ਨੇ ਤੇ ਬਾਬਾ ਜਰਨੈਲ ਸਿੰਘ ਜੀ ਨੇ ਫੌਜ ਨੇੜੇ ਨਹੀਂ ਲੱਗਣ ਦਿੱਤੀ। ਤੇ ਅੱਜ ਇਹ ਟਿੱਡੀ ਦਲ ਉੱਥੇ ਚੜ੍ਹ ਕੇ ਆ ਗਿਆ। ਅਸੀਂ ਬੱਚਿਆਂ ਨੂੰ ਕੀ ਦੱਸਾਂਗੇ ਆਉਣ ਵਾਲੇ ਸਮੇਂ ਵਿੱਚ? ਕਿਹੜਾ ਸਤਿਕਾਰ ਰਹਿ ਜਾਊਗਾ ਅੰਮ੍ਰਿਤਸਰ ਦੀ ਨਗਰੀ ਦਾ? ਅਸੀਂ ਕਹਿੰਦੇ ਜੀ ਉਹ ਸ਼ਹਿਰ ਨਸ਼ਾ ਮੁਕਤ ਹੋਣਾ ਚਾਹੀਦਾ, ਉਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲਣਾ ਚਾਹੀਦਾ। ਅਸੀਂ ਪਵਿੱਤਰ ਸ਼ਹਿਰ ਦੇ ਦਰਜੇ ਦੀਆਂ ਗੱਲਾਂ ਕਰੀ ਜਾਂਦੇ ਆ, ਤਾਂ ਇਹ ਉੱਥੇ ਹੋਰ ਹੀ ਲੈ ਕੇ ਆਣ ਕੇ ਆਪਣਾ ਟਿੱਡੀ ਦਲ ਜਿਹਾ ਆ ਗਿਆ, ਉੱਥੇ ਆਣ ਕੇ ਨਚਾਰ ਜਿਹਾ ਬਣ ਕੇ ਆ ਗਏ ਵੀ ਅਸੀਂ ਇੱਥੇ ਮੇਲਾ ਕਰਨਾ। ਇਹ ਮੇਲਾ ਲਾਉਣ ਵਾਲੀ ਜਗ੍ਹਾ ਨਹੀਂ। ਇੱਥੋਂ ਤੇ ਧੀਆਂ ਪੁੱਤ ਮੰਗੇ ਜਾਂਦੇ ਸੀ, ਪਰ ਕਸੂਰ ਕਿਤੇ ਨਾ ਕਿਤੇ ਮੇਰੀਓ ਧੀਓ, ਮੇਰੀਓ ਭੈਣੋ ਆਪਣਾ ਵੀ ਹੈ ਕਿ ਜਿੱਦਾਂ ਦੇ ਤੁਸੀਂ ਮੋਬਾਈਲਾਂ ਦੇ ਉੱਤੇ ਕਾਰਨਾਮੇ ਵੇਖੀ ਜਾਂਦੇ ਹੋ, ਉਦਾਂ ਦੇ ਹੁਣ ਗਾਂਹ ਧੀਆਂ ਪੁੱਤ ਤੁਹਾਡੇ ਪੈਦਾ ਹੋਣ ਲੱਗੇ। ਇੱਕ ਗੱਲ ਮੈਂ ਤੁਹਾਡੀ ਤੁਹਾਡੇ ਦਿਮਾਗ 'ਚ ਬਿਠਾ ਲੈਣੀ ਚਾਹੁੰਦਾ। ਅੱਜ ਮਾਂ ਦੇ ਗਰਭ ਦੇ ਵਿੱਚ ਬੱਚਾ ਪਲਦਾ ਤੇ ਡਾਕਟਰੀ ਇਲਾਜ ਸ਼ੁਰੂ ਹੁੰਦਾ ਕਿ ਨਹੀਂ ਹੁੰਦਾ? ਸਿਰ ਮਾਰ ਕੇ ਹੁੰਗਾਰਾ ਭਰੋ, ਹੁੰਦਾ। ਤੇ ਡਾਕਟਰ ਸਾਡੀ ਡਾਈਟ ਵੀ ਲਿਖ ਕੇ ਦਿੰਦਾ, ਦਵਾਈ ਵੀ ਲਿਖ ਕੇ ਦਿੰਦਾ, ਤਾਂ ਕਿ ਆਪਾਂ ਕਿਸੇ ਸਿਹਤਯਾਬ ਬੱਚੇ ਨੂੰ ਜਨਮ ਦੇ ਸਕੀਏ। ਉਹ ਆਪਣੀ ਦਵਾਈ ਚੱਲਦੀ ਹੈ। ਤੇ ਜੇ ਇੱਕ ਮਾਂ ਦੀ ਖਾਧੀ ਦਵਾਈ ਬੱਚੇ ਤੇ ਅਸਰ ਕਰਦੀ ਹੈ ਤੇ ਬੱਚਾ ਸਿਹਤਯਾਬ ਪੈਦਾ ਹੁੰਦਾ, ਤੇ ਫਿਰ ਮਾਂ ਦੇ ਸੁਣੇ ਗਾਣੇ ਤਾਂ ਦੇਖਿਆ ਹੋਇਆ ਗੰਦ ਮੰਦ ਮੋਬਾਈਲਾਂ ਦੇ ਉੱਤੇ ਉਹ ਹੋਣ ਵਾਲੇ ਬੱਚੇ ਤੇ ਅਸਰ ਨਹੀਂ ਕਰਦਾ? ਉਹ ਅਸਰ ਕਰੇਗਾ। ਮੇਰੀਓ ਭੈਣੋ, ਮੈਂ ਨਹੀਂ ਕਹਿੰਦਾ ਕਿ ਤੁਸੀਂ ਦਸ ਦਸ ਸਾਲ ਭਗਤੀ ਕਰੋ, ਪੰਜ ਪੰਜ ਸਾਲ ਭਗਤੀ ਕਰੋ। ਮੈਂ ਤੇ ਇੰਨਾ ਕੀ ਕਹਿਣਾ ਹੁੰਨਾ ਕਿ ਅੱਜ ਦੀ ਮਾਂ ਹੋਣ ਵਾਲੇ ਬੱਚੇ ਵਾਸਤੇ ਕਿਤੇ ਨੌਂ ਮਹੀਨੇ ਹੀ ਪਾਠ ਕਰ ਲਵੇ ਨਾ, ਨੌਂ ਮਹੀਨੇ ਹੀ, ਤਾਂ ਫਿਰ ਤੁਸੀਂ ਮਰਦਾਂ ਨੂੰ ਜਨਮ ਦਿਓਗੇ, ਮਾਈ ਭਾਗੋ ਵਰਗੀਆਂ ਧੀਆਂ ਨੂੰ ਜਨਮ ਦਿਓਗੇ। ਇਹ ਇਦਾਂ ਦੇ ਨਹੀਂ ਜਿੱਦਾਂ ਦੇ ਅੱਜ ਇਹ ਬਣ ਗਏ, ਜਿਨ੍ਹਾਂ ਨੂੰ ਦੁਨੀਆ ਅੱਗੇ ਕਹਿੰਦੀ ਹੈ। ਇਹ ਟਿੱਡੀ ਦਲ ਨਵਾਂ ਹੀ ਕੋਈ ਪੈਦਾ ਹੋ ਗਿਆ। ਇਹ ਗੱਲਾਂ ਮੈਂ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਮਾਫੀ ਮੰਗ ਕੇ ਕਹੀਆਂ, ਪਰ ਇਹ ਗੱਲ ਇੱਕ ਚਿੰਤਾ ਦਾ ਵਿਸ਼ਾ ਹੈ, ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਇੰਨਾ ਸਾਨੂੰ ਕਰੋਨੇ ਦੀ ਬਿਮਾਰੀ ਦਾ ਡਰ ਨਹੀਂ ਸੀ, ਇੰਨਾ ਡਰ ਕਰੋਨੇ ਦੀ ਬਿਮਾਰੀ ਦਾ ਨਹੀਂ ਸੀ ਜਿੰਨਾ ਡਰ ਅੱਜ ਇਹ ਪੈਦਾ ਹੋ ਗਿਆ ਕਿ ਇਹ ਕਿਹੜੀ ਕੌਮ ਪੈਦਾ ਹੋ ਗਈ ਬਾਈ। ਕਹਿੰਦੇ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ। ਅਸੀਂ ਗਾਉਂਦੇ ਰਹੇ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ। ਫਿਰ ਇਹਦੇ ਤੱਕ ਛੇਵਾਂ ਦਰਿਆ ਚੱਲਿਆ ਨਸ਼ਿਆਂ ਦਾ। ਹੁਣ ਨਸ਼ਿਆਂ ਨੂੰ ਮਾੜੀ ਮੋਟੀ ਠੱਲ ਪੈਣ ਲੱਗੀ ਤੇ ਇਹ ਸੱਤਵਾਂ ਦਰਿਆ ਇਹਨਾਂ ਦਾ ਵਗ ਪਿਆ। ਸੱਤਵਾਂ ਦਰਿਆ ਇਹ ਚੱਲ ਪਿਆ। ਇਹ ਮਰਦਾਂ ਦੀ ਕੌਮ ਬਾਜਾਂ ਵਾਲੇ ਬਾਪੂ ਨੇ ਤਿਆਰ ਕੀਤੀ ਸੀ। ਆਓ ਇੱਕ ਵਾਰੀ ਰਲ ਕੇ ਫਿਰ ਕਹੋ ਜਰਾ ਸਤਨਾਮ ਸ੍ਰੀ ਵਾਹਿਗੁਰੂ।